ਦੋਸਤੋ, ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਤੇ ਅੱਜ ਦਾ ਜਿਹੜਾ ਮੇਰਾ ਟਾਈਟਲ ਆ ਕਿ Faceless youtuber ਬਣੋ ਇੱਕ ਘੰਟੇ ਵਿੱਚ। ਇਹ ਟਾਈਟਲ ਪੜ੍ਹ ਕੇ ਤੁਹਾਨੂੰ ਸ਼ਾਇਦ ਹਾਸਾ ਵੀ ਆ ਰਿਹਾ ਹੋਵੇ, ਕੁਝ ਲੋਕ ਸ਼ਾਇਦ ਮਜ਼ਾਕ ਵੀ ਬਣਾ ਰਹੇ ਹੋਣ ਤੇ ਕੁਝ ਲੋਕ ਐਕਸਾਈਟਡ ਵੀ ਹੋ ਸਕਦੇ ਆ ਕਿ ਇਹੋ ਜਿਹਾ ਇਹ ਕੀ ਦੱਸਣ ਲੱਗਿਆ ਕਿ ਇੱਕ ਘੰਟੇ 'ਚ ਸਾਰਿਆਂ ਨੂੰ Faceless youtuber ਬਣਾ ਦੂਗਾ। ਦੇਖੋ ਦੋਸਤੋ, ਆਪਾਂ ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਤਾਂ ਉਹਦੀ ਜਿਹੜੀ ਥਿਊਰੀ ਆ, ਆਪਾਂ ਉਹਦੀ ਜਦੋਂ ਬੇਸਿਕ ਜਾਣਕਾਰੀ ਲੈਣੀ ਆ, ਮੁੱਢਲੀ ਜਾਣਕਾਰੀ ਕਹਿ ਲਓ, ਤਾਂ ਉਹਨੂੰ ਇੰਨਾ ਸਮਾਂ ਨਹੀਂ ਲੱਗਦਾ, ਠੀਕ ਹੈ। ਸੋ ਮੋਟੀ-ਮੋਟੀ ਜਾਣਕਾਰੀ ਜਿਹੜੀ ਆਪਾਂ ਇਕੱਠੀ ਕਰਨੀ ਹੁੰਦੀ ਆ, ਉਹ ਬਹੁਤਾ ਸਮਾਂ ਨਹੀਂ ਲੈਂਦੀ। ਪਰ ਜਦੋਂ ਆਪਾਂ ਪ੍ਰੈਕਟੀਕਲ ਕਰਨਾ ਉਸ ਕੰਮ ਦੇ ਉੱਤੇ, ਆਪਾਂ ਜਿਹੜਾ ਤਜਰਬਾ ਲੈਣਾ, ਉਸ ਕੰਮ ਨੂੰ ਜਦੋਂ ਨਿਖਾਰਨਾ, ਉਹ ਸਮਾਂ ਲੈਂਦਾ, ਠੀਕ ਹੈ। ਸੋ ਕਹਿ ਲਓ ਵੀ ਮੈਂ ਇੱਕ ਤੁਹਾਨੂੰ ਥਿਊਰੀ ਦੱਸਣੀ ਆ ਤੇ ਤੁਸੀਂ ਉਹਨੂੰ ਪ੍ਰੈਕਟੀਕਲ ਦਾ ਰੂਪ ਦੇ ਕੇ ਕਿਵੇਂ ਨਿਖਾਰਨਾ, ਕਿੰਨੇ ਦਿਨਾਂ 'ਚ ਨਿਖਾਰਨਾ, ਕਿੰਨੇ ਮਹੀਨਿਆਂ 'ਚ ਨਿਖਾਰਨਾ, ਕਿੰਨੇ ਸਾਲਾਂ 'ਚ ਨਿਖਾਰਨਾ, ਉਹ ਤੁਹਾਡੇ ਦੇ ਤੁਹਾਡੇ ਉੱਤੇ ਡਿਪੈਂਡ ਆ, ਤੁਹਾਡੇ ਆਪਣੇ ਸਕਿੱਲਸ ਨੇ, ਤੁਹਾਡੀ ਕ੍ਰੀਏਟੀਵਿਟੀ ਆ, ਤੁਹਾਡਾ ਦਿਮਾਗ ਆ, ਠੀਕ ਹੈ ਜੀ। ਸੋ ਇਸ ਵੀਡੀਓ ਦੇ ਵਿੱਚ ਜਿਹੜਾ ਆਹ ਘੰਟੇ ਦੀ ਮੈਂ ਗੱਲ ਕੀਤੀ ਆ, ਮੈਂ ਇੱਕ ਕੋਰਸ ਜਿਹਦੇ ਬਾਰੇ ਮੈਂ ਗੱਲ ਕੀਤੀ ਸੀ ਕਿ Faceless ਵੀਡੀਓਜ਼ ਕਿਵੇਂ ਬਣਨੀਆਂ ਨੇ, ਵੀਡੀਓ ਬਣਨ ਤੋਂ ਲੈ ਕੇ ਵੀਡੀਓ ਪਬਲਿਸ਼ ਕਰਨ ਤੱਕ ਦਾ ਸਾਰਾ ਜਿਹੜਾ A to Z procedure ਮੈਂ ਆਪਣੇ ਇੱਕ ਕੋਰਸ ਦੇ ਵਿੱਚ ਤਿਆਰ ਕੀਤਾ। ਸੋ ਉਹਦੇ ਬਾਰੇ ਡਿਟੇਲ ਤੁਹਾਨੂੰ ਇਸ ਵੀਡੀਓ 'ਚ ਦੇਣੀ ਆ। ਹੁਣ ਤੁਸੀਂ ਭਾਵੇਂ ਇਹਨੂੰ ਜਾਣਕਾਰੀ ਸਮਝ ਲਓ ਜਾਂ ਜੇ ਮੈਂ ਇਮਾਨਦਾਰੀ ਦੇ ਨਾਲ ਕਹਾਂ ਤਾਂ ਮੇਰੇ ਉਸ ਕੋਰਸ ਦੀ ਐਡ ਸਮਝ ਲਓ ਕਿ ਇਸ ਵੀਡੀਓ ਦੇ ਵਿੱਚ ਮੈਂ ਕਰਨੀ ਆ, ਪਰ ਤੁਹਾਨੂੰ ਬਹੁਤ ਫਾਇਦਾ ਉਹ ਕੋਰਸ ਜੇ ਤੁਸੀਂ ਬਾਏ ਕਰਦੇ ਹੋ ਹੋਣ ਵਾਲਾ ਵਾ, ਤੇ ਤੁਹਾਨੂੰ ਬਿਲਕੁਲ ਇਹ ਨਹੀਂ ਲੱਗੂਗਾ ਕਿ ਅਸੀਂ ਜਿਹੜਾ ਇੱਕ ਵਾਜਬ ਮੈਂ ਰੇਟ ਰੱਖਿਆ ਵਾ ਉਸ ਕੋਰਸ ਦਾ, ਉਹ ਦੇ ਕੇ ਅਸੀਂ ਪੈਸੇ ਖਰਾਬ ਕੀਤੇ। ਸਾਰੀ ਉਮਰ ਤੁਹਾਡੇ ਉਹ ਜਾਣਕਾਰੀ ਕੰਮ ਆਉਣ ਵਾਲੀ ਆ। ਸੋ ਕਿਹੜੇ ਉਹ ਅੱਠ ਸਟੈਪ ਨੇ ਮੇਰੇ ਕੋਰਸ ਦੇ ਵਿੱਚ, ਉਹ ਤੁਹਾਨੂੰ ਮੈਂ ਦੱਸਣ ਲੱਗਿਆ ਵਾਂ ਜੀ। ਸਭ ਤੋਂ ਪਹਿਲਾਂ ਉਸ ਕੋਰਸ ਦੇ ਵਿੱਚ ਮੈਂ ਦੱਸਣਾ ਵਾਂ ਕਿ ਤੁਹਾਨੂੰ ਸਮਾਨ ਕਿਹੜਾ ਚਾਹੀਦਾ ਵਾ ਜੀ। ਇੱਕ Faceless ਚੈਨਲ ਬਣਾਉਣ ਦੇ ਲਈ ਕਿਹੜਾ ਕਿਹੜਾ ਤੁਹਾਨੂੰ ਸਮਾਨ ਚਾਹੀਦਾ। ਉਸ ਤੋਂ ਬਾਅਦ ਦੱਸੂਗਾ ਜੀ ਪੰਜ ਕਨਸੈਪਟ ਕਹਿ ਲਓ, ਵਿਸ਼ੇ ਕਹਿ ਲਓ ਪੰਜਾਬੀ 'ਚ, ਕਿ ਜਿਨ੍ਹਾਂ ਦੇ ਉੱਤੇ ਤੁਸੀਂ Faceless ਕੰਮ ਕਰ ਸਕਦੇ ਹੋ, ਠੀਕ ਆ। ਚਲੋ ਇਹ ਚੀਜ਼ਾਂ ਤਾਂ ਤੁਹਾਨੂੰ ਉੱਦਾਂ ਵੀ ਆਮ ਵੀ ਮਿਲ ਜਾਣਗੀਆਂ, ਬਿਨਾਂ ਪੈਸੇ ਦਿੱਤੇ ਵੀ ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ। ਪਰ ਇਸ ਤੋਂ ਬਾਅਦ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਨੂੰ ਆਮ ਆਸਾਨੀ ਦੇ ਨਾਲ ਕਿਤੇ ਨਹੀਂ ਮਿਲਦੀਆਂ, ਉਹ ਕੋਰਸ ਦੇ ਰੂਪ ਦੇ ਵਿੱਚ ਹੀ ਜਿਹੜਾ ਮੈਂ ਤਿਆਰ ਕੀਤਾ ਵਾ। ਤੀਜੇ ਨੰਬਰ ਤੇ ਮੈਂ ਤੁਹਾਨੂੰ ਦੱਸੂਗਾ ਕਿ ਜਿਹੜਾ ਮੈਟਰ ਆ, ਜਿਹੜੇ ਵੀ ਕਨਸੈਪਟ ਇਹ ਪੰਜ ਨੇ ਜਾਂ ਉਸ ਤੋਂ ਇਲਾਵਾ ਤੁਸੀਂ ਜਿਹਤੇ ਵੀ ਕੰਮ ਕਰਨਾ ਚਾਹੁੰਦੇ ਹੋ, ਮੈਟਰ ਜਾਂ ਕੰਟੈਂਟ ਕਹਿ ਲਓ, ਉਹ ਤੁਸੀਂ ਕਿੱਥੋਂ ਲੈਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਟਰ ਤੋਂ ਬਾਅਦ ਜਿਹੜਾ ਅਗਲਾ ਸਟੈਪ ਆ ਜੀ ਚੌਥਾ, ਉਹ ਆ ਕਿ ਆਪਾਂ ਰਿਕਾਰਡਿੰਗ ਕਿਵੇਂ ਕਰਾਂਗੇ।
ਆਪਾਂ ਸਮਾਨ ਲੈ ਲਿਆ, ਪੰਜ ਕਨਸੈਪਟ ਦੇ ਵਿੱਚੋਂ ਇੱਕ ਕਨਸੈਪਟ ਆਪਾਂ ਚੂਜ਼ ਕਰ ਲਿਆ। ਉਸ ਤੋਂ ਬਾਅਦ ਉਸ ਵਿਸ਼ੇ ਦਾ ਆਪਾਂ ਕੰਟੈਂਟ ਕਿੱਦਾਂ ਲੈਣਾ, ਉਸ ਤੋਂ ਬਾਅਦ ਉਹਦੀ ਰਿਕਾਰਡਿੰਗ ਕਿਵੇਂ ਕਰਨੀ ਆ, ਤੇ ਉਸ ਤੋਂ ਬਾਅਦ ਰਿਕਾਰਡਿੰਗ ਤੋਂ ਬਾਅਦ ਉਹਦੀ ਐਡੀਟਿੰਗ ਕਿਵੇਂ ਕਰਨੀ ਆ, ਐਡੀਟਿੰਗ ਦੇ ਵਿੱਚ ਕਿਹੜੀ ਐਪ ਯੂਜ਼ ਹੋਣੀ ਆ, ਕਿਹੜੇ ਐਪ ਦੇ ਵਿੱਚ ਵਾਟਰਮਾਰਕ ਨਹੀਂ ਆਊਗਾ ਐਕਸਪੋਰਟ ਮਾਰਨ ਤੋਂ ਬਾਅਦ, ਤੇ ਬਿਲਕੁਲ ਸੌਖੀ ਜਿਹੜੀ ਐਪ ਜਿੱਤੇ ਹਰ ਬੰਦਾ ਕੰਮ ਕਰ ਸਕਦਾ। ਹੁਣ ਮੈਨੂੰ ਸਵਾਲ ਆਉਂਦਾ ਹੁੰਦਾ ਸੀ ਨਾ ਜੀ ਅਸੀਂ ਪੜ੍ਹੇ ਲਿਖੇ ਨਹੀਂ ਜੀ, ਅਸੀਂ ਰਿਟਾਇਰ ਆ, ਜਾਂ ਜਿਹੜੇ ਉੱਦਾਂ ਰਿਟਾਇਰ ਨਹੀਂ ਹੈਗੇ, ਹਾਊਸ ਵਾਈਫਸ ਨੇ, ਉਹ ਬਹੁਤ ਜ਼ਿਆਦਾ ਕਹਿੰਦੀਆਂ ਸੀ ਜੀ ਅਸੀਂ ਇੰਨਾ ਉਹ ਡੂੰਘਾਈ 'ਚ ਜਾ ਕੇ ਕੰਮ ਨਹੀਂ ਕਰ ਸਕਦੇ। ਸੋ ਤੁਹਾਡੇ ਲਈ ਇਹ ਸਪੈਸ਼ਲ ਆ ਕਿ ਬਿਲਕੁਲ ਸੌਖੇ ਤਰੀਕੇ ਦੇ ਨਾਲ ਸਾਰੀ ਗੱਲ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਠੀਕ ਹੈ ਜੀ। ਐਡੀਟਿੰਗ ਤੋਂ ਬਾਅਦ ਅਗਲਾ ਸਟੈਪ ਆ ਜੀ ਕਿ ਅਪਲੋਡਿੰਗ ਕਿਵੇਂ ਕਰਨੀ ਚਾਹੀਦੀ ਆ ਆਪਾਂ ਨੂੰ ਵੀਡੀਓਜ਼ ਦੀ। ਠੀਕ ਹੈ। ਸੋ ਰਿਕਾਰਡਿੰਗ ਕਰਕੇ ਐਡੀਟਿੰਗ ਕਰਨੀ, ਉਸ ਤੋਂ ਬਾਅਦ ਅਪਲੋਡਿੰਗ, ਅਪਲੋਡਿੰਗ ਤੋਂ ਬਾਅਦ ਥੰਬਨੇਲ ਦੀ ਗੱਲ ਆਉਂਦੀ ਆ ਜੀ, ਬਹੁਤ ਜ਼ਰੂਰੀ ਚੀਜ਼। ਬਹੁਤ ਲੋਕੀ ਇਹ ਕਹਿੰਦੇ ਸੀ ਕਿ ਪ੍ਰੋਪਰ ਥੰਬਨੇਲ ਕਿਵੇਂ ਬਣੂਗਾ, ਉਹਦੇ ਬਾਰੇ ਵੀ ਦੱਸੋ। ਸੋ ਅਪਲੋਡਿੰਗ ਕਰਨ ਤੋਂ ਬਾਅਦ ਥੰਬਨੇਲ ਕਿਵੇਂ ਬਣਨਾ, ਕਿਹੜੀ ਐਪ ਤੇ ਬਣਨਾ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਜੀ। ਤੇ ਥੰਬਨੇਲ ਤੋਂ ਬਾਅਦ ਅਗਲਾ ਲਾਸਟ ਸਟੈਪ ਆਉਂਦਾ ਜੀ ਕਿ ਵੀਡੀਓ ਫਾਈਨਲ ਪਬਲਿਸ਼ ਆਪਾਂ ਕਿਵੇਂ ਕਰਨੀ ਆ। ਠੀਕ ਹੈ ਜੀ। ਸੋ ਇਹ ਅੱਠ ਪੁਆਇੰਟ ਮੇਰੇ ਕੋਰਸ ਦੇ ਵਿੱਚ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ ਜੀ। ਦੁਬਾਰਾ ਰਿਪੀਟ ਕਰ ਦਿੰਦਾ, ਸਮਾਨ ਕਿਹੜਾ ਚਾਹੀਦਾ, ਪੰਜ ਵਿਸ਼ੇ ਮੈਂ ਆਪਣੇ ਜਿਹੜੇ ਆਪਣੀ ਚੁਆਇਸ ਦੇ ਤੁਹਾਨੂੰ ਦੱਸੇ ਨੇ। ਉਸ ਤੋਂ ਬਾਅਦ ਉਹ ਕੰਟੈਂਟ ਕਿੱਥੋਂ ਲੈਣਾ, ਉਹ ਕੰਟੈਂਟ ਚੂਜ਼ ਕਰਕੇ ਰਿਕਾਰਡਿੰਗ ਕਿਵੇਂ ਕਰਨੀ ਆ, ਉਸ ਤੋਂ ਬਾਅਦ ਰਿਕਾਰਡਿੰਗ ਕਰਨ ਤੋਂ ਬਾਅਦ ਐਡੀਟਿੰਗ ਕਿਵੇਂ ਕਰਨੀ ਆ, ਕਿਹੜੀ ਐਪ ਤੇ ਕਰਨੀ ਆ। ਫਿਰ ਆਉਂਦਾ ਜੀ ਅਪਲੋਡਿੰਗ, ਵੀਡੀਓ ਫਾਈਨਲ ਹੋਣ ਤੋਂ ਬਾਅਦ YouTube ਤੇ ਪਾਉਣੀ ਕਿਵੇਂ ਆ, ਤੇ ਪਾਉਣ ਤੋਂ ਬਾਅਦ ਥੰਬਨੇਲ ਕਿਵੇਂ ਤਿਆਰ ਕਰਨੀ ਆ, ਥੰਬਨੇਲ ਤਿਆਰ ਕਰਕੇ ਵੀਡੀਓ ਫਾਈਨਲ ਪਬਲਿਸ਼ YouTube ਤੇ ਕਿਵੇਂ ਕਰੀਦੀ ਆ। ਸੋ ਇਸ ਕੋਰਸ ਦੀ ਇੱਕ ਖਾਸ ਗੱਲ ਕਿ ਸਾਰਾ ਕੋਰਸ ਮੈਂ ਫੋਨ ਦੇ ਉੱਤੇ ਸਕਰੀਨ ਰਿਕਾਰਡਿੰਗ ਲਾ ਕੇ ਤਿਆਰ ਕੀਤਾ ਕਿ ਤੁਹਾਨੂੰ ਦਿੱਕਤ ਨਾ ਹੋਵੇ। ਠੀਕ ਆ ਜੀ। ਆਪਣੇ ਫੋਨ ਦੇ ਉੱਤੋਂ ਹੀ ਸਾਰਾ ਕੁਝ ਸਾਂਝਾ ਕੀਤਾ ਕਿ ਜਿਹੜੇ ਲੋਕ ਫੋਨ ਦੇ ਉੱਤੋਂ ਹੀ ਕੰਮ ਕਰਨਾ ਚਾਹੁੰਦੇ ਨੇ, ਕੁਝ ਵੀ ਐਕਸਟਰਾ ਨਹੀਂ ਲੈਣਾ ਚਾਹੁੰਦੇ, ਤੁਹਾਡੇ ਲਈ ਇਹ ਖਾਸ ਜਿਹੜਾ ਕੋਰਸ ਆ। ਸੋ ਇਹਦਾ ਮੈਂ ਜਿਹੜਾ ਪ੍ਰਾਈਸ ਵੀ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਇਕੱਲਾ ਕੋਰਸ ਲੈਂਦੇ ਹੋ ਤਾਂ ਸਿਰਫ ਉਹੀ ਤਿੰਨ ਸੌ ਰੁਪੀਸ ਦਾ ਤੁਹਾਨੂੰ ਮਿਲੂਗਾ, ਤਿੰਨ ਸੌ ਰੁਪਏ ਦਾ। ਤੇ ਨਾਲ ਜੇ ਬੇਸਿਕ ਤੁਸੀਂ ਕੋਰਸ ਬਾਏ ਕਰਦੇ ਹੋ, ਜਿਹਦੇ ਵਿੱਚ ਚੈਨਲ ਬਣਨ ਤੋਂ ਲੈ ਕੇ ਚੈਨਲ ਦੀ ਸੈਟਿੰਗ ਤੇ ਹੋਰ ਕਾਫੀ ਜਿਹੜੇ ਟਿਪਸ ਮੈਂ ਸਾਂਝੇ ਕੀਤੇ ਹੋਏ ਆ, ਤੀਹ ਮਿੰਟ ਦੀ ਉਹ ਵੀਡੀਓ ਤੇ ਪੰਤਾਲੀ ਮਿੰਟ ਦੀ ਇਹ, ਜੇ ਦੋਨੋਂ ਇਕੱਠੇ ਲੈਂਦੇ ਹੋ ਤਾਂ ਤੁਹਾਨੂੰ ਪੰਜ ਸੌ ਦੇ ਵਿੱਚ ਇਹ ਦੋਨੋਂ ਕੋਰਸ ਮਿਲ ਜਾਣਗੇ ਜੀ। ਸੋ ਜੇ ਲੈਣਾ ਚਾਹੁੰਦੇ ਹੋ ਤੇ ਯੂਟਿਊਬਰ ਬਣਨਾ ਚਾਹੁੰਦੇ ਹੋ, ਫੇਸਲੈਸ ਪੈਸਾ ਕਮਾਉਣਾ ਚਾਹੁੰਦੇ ਹੋ ਆਪਣਾ ਚਿਹਰਾ ਬਿਨਾਂ ਦਿਖਾਏ, ਤਾਂ ਮੈਨੂੰ ਨੀਚੇ WhatsApp ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ। ਤੇ ਕੋਰਸ ਦੇਖਣ ਤੋਂ ਬਾਅਦ ਕੋਈ ਵੀ ਤੁਹਾਨੂੰ ਸਮੱਸਿਆ ਆਉਂਦੀ ਆ ਤਾਂ WhatsApp ਤੇ ਮੇਰੇ ਨਾਲ ਕਨੈਕਟ ਵੀ ਰਹਿ ਸਕਦੇ ਹੋ। ਸੋ ਜਰੂਰ ਬਾਏ ਕਰਿਓ ਜੀ, ਤੇ ਤੁਹਾਨੂੰ ਜਿਹੜਾ ਪੂਰੀ ਤਰ੍ਹਾਂ ਤਸੱਲੀ ਬਖਸ਼ ਕਰਨ ਦੀ ਮੇਰੀ ਕੋਸ਼ਿਸ਼ ਆ ਤੇ ਫੀਡਬੈਕ ਦੀ ਤੁਹਾਡੀ ਮੈਂ ਵੇਟ ਕਰੂੰਗਾ। ਬਹੁਤ ਬਹੁਤ ਧੰਨਵਾਦ।